ਮੰਤਰੀ ਪੰਜਾਬ ਜੀ ਅ, ਅਤੇ ਮਾਨਯੋਗ ਡੀਜੀਪੀ ਪੰਜਾਬ, ਉਹਨਾਂ ਦੀ ਰਹਿਨੁਮਾਈ 'ਚ ਪੰਜਾਬ ਵਿੱਚ ਜੋ ਇਹ ਨਸ਼ੇ ਦੇ ਖਿਲਾਫ ਜਿਹੜੀ ਮੁਹਿੰਮ ਵਿੱਢੀ ਗਈ ਹੈ, ਉਸ ਦੇ ਤਹਿਤ ਅ- ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਰਿਕਵਰੀ ਕੀਤੀ ਗਈ ਹੈ ਕਮਰਸ਼ੀਅਲ ਖੇਪ ਦੀ। ਉਸ ਦੇ ਸਬੰਧ 'ਚ ਅੱਜ ਦੀ ਇਹ ਪ੍ਰੈਸ ਕਾਨਫਰੰਸ ਜਿਹੜੀ ਹੈ ਇੱਥੇ ਕੀਤੀ ਜਾ ਰਹੀ ਹੈ। ਇਹ ਜਿਹੜੀ ਖੇਪ ਫੜੀ ਗਈ ਹੈ, ਇਹ ਐਸਐਚਓ ਘਰਿੰਡਾ ਅਤੇ ਉਹਨਾਂ ਦੀ ਟੀਮ ਵੱਲੋਂ ਜਿਹੜੀ ਹੈ ਸੋਰਸ ਬੇਸਡ ਇਨਫੋਰਮੇਸ਼ਨ ਦੇ ਆਧਾਰ ਤੇ ਨਾਕਾ ਲਾ ਕੇ ਉੱਥੇ ਜਦੋਂ ਬੰਦੇ ਨੂੰ ਰੋਕਿਆ ਗਿਆ ਤਾਂ ਉਹਦੇ ਕੋਲੋਂ ਇਹ ਖੇਪ ਜਿਹੜੀ ਹੈ ਰਿਕਵਰ ਹੋਈ ਹੈ। ਟੋਟਲ ਜਿਹੜੀ ਖੇਪ ਹੈ, ਉਹਦੀ ਕੁਆਂਟੀਟੀ ਤੀਹ ਕਿਲੋ ਜਿਹੜੀ ਹੈ ਉਹ ਬਣਦੀ ਹੈ। ਬੇਸਿਕਲੀ ਜਦੋਂ ਇਹ ਨਾਕਾ ਲਗਾਇਆ ਗਿਆ ਐਸਐਚਓ ਘਰਿੰਡਾ ਵੱਲੋਂ ਤੇ ਇਸ ਗੱਡੀ ਨੂੰ ਰੋਕਿਆ ਗਿਆ, ਤਾਂ ਉਸ ਵਿੱਚੋਂ ਗੁਰਸਿਮਰਨਜੀਤ ਸਿੰਘ ਏਲੀਅਸ ਗੁਰਸਿਮਰਨ, ਇਸ ਵਿਅਕਤੀ ਕੋਲੋਂ ਇੱਕ ਇਹ ਵੱਡੀ ਖੇਪ ਜਿਹੜੀ ਹੈ ਰਿਕਵਰ ਹੋਈ ਹੈ। ਇਸ ਸੰਬੰਧੀ ਜਿਹੜਾ ਹੈ F I R number ਤੀਹ under various sections of N D P S Act ਜਿਹੜਾ ਹੈ ਉਹ ਪੀਐਸ ਘਰਿੰਡਾ ਉਹ ਦਰਜ ਹੋਈ ਹੈ। ਅ, ਜਿਹੜੀ ਇਹ ਵੱਡੀ ਖੇਪ ਹੈ, ਇਸ ਦੇ ਵਿੱਚ ਜਿਹੜਾ ਹੈ ਅ, ਜਿਹੜਾ ਇਹਦਾ ਟੇਪਿੰਗ ਮਟੀਰੀਅਲ ਸਣੇ ਅ, ਜੋ ਹੈ ਖੇਪ, ਇਹਦਾ ਕੁਆਂਟ ਜਿਹੜੇ ਇਹਦਾ ਵੇ weight ਹੈ ਉਹ ਬੱਤੀ ਕਿਲੋ ਦੇ ਕਰੀਬ ਬਣਦਾ ਹੈ ਤੇ ਜੋ ਹੈਰੋਇਨ ਦੀ ਖੇਪ ਕੱਲੀ ਹੈ ਉਹ ਤੀਹ ਕਿਲੋ ਦੇ ਕਰੀਬਨ ਹੈ। ਗੁਰਸਿਮਰਨਜੀਤ ਸਿੰਘ ਏਲੀਆਸ ਗੁਰ- ਗੁਰਸਿਮਰਨ, ਇਹਦੀ ਜਿਹੜੀ ਹੈ ਇੰਟਰੋਗੇਸ਼ਨ ਚੱਲ ਰਹੀ ਹੈ। ਅ, ਜਿਹੜੀ ਮੁੱਢਲੀ ਇੰਟਰੋਗੇਸ਼ਨ ਹੈ, ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਵਿਅਕਤੀ ਜਿਹੜਾ ਹੈ ਗੁਰਸਿਮਰਨਜੀਤ ਸਿੰਘ ਏਲੀਆਸ ਗੁਰਸਿਮਰਨ, ਇਹ ਇੱਕ ਰਾਜੂ ਧੱਤਲ ਨਾਂ ਦਾ ਵਿਅਕਤੀ ਹੈ ਜੋ ਕਿ ਇਸ ਵਕਤ ਯੂ ਐਸ ਏ ਵਿੱਚ ਦੱਸਿਆ ਜਾਂਦਾ ਹੈ। ਉਹਦੇ ਕਹਿਣ ਤੇ ਇਹ ਖੇਪ ਦੀ ਜਿਹੜੀ ਡਿਲੀਵਰੀ ਹੈ ਉਹ ਕਰਨ ਜਾ ਰਿਹਾ ਸੀ। ਮੁੱਢਲੀ ਇੰਟਰੋਗੇਸ਼ਨ 'ਚ ਇੱਕ ਹੋਰ ਗੱਲ ਸਾਹਮਣੇ ਆਈ ਹੈ ਕਿ ਘਰਿੰਡਾ ਅਤੇ ਅਟਾਰੀ ਇਸ ਏਰੀਆ ਦੇ ਕਿਸੇ ਇੱਕ ਪਿੰਡ ਦੀ ਕੋਈ ਲੋਕੇਸ਼ਨ ਇਹਦੇ ਕੋਲੇ ਆਈ ਸੀ, ਜਿੱਥੇ ਇਹਨੇ ਉੱਥੇ ਜਾਣਾ ਸੀ ਤੇ ਫਰਦਰ ਇਹਨੂੰ ਜੋ ਹੈ ਕਮਿਊਨੀਕੇਟ ਹੋਣਾ ਸੀ ਕਿ ਫਰਦਰ ਜਿਹੜੀ ਇਹ ਡਿਲੀਵਰੀ ਅੱਗੇ ਕਿੱਥੇ ਭੇਜਣੀ ਹੈ। ਸੋ ਇਹ ਜਿਹੜਾ ਫਾਰਵਰਡ ਲਿੰਕ ਹੈਗਾ ਇਹਦਾ, ਉਹਦੇ ਬਾਰੇ ਜਿਹੜਾ ਹੈ ਪ੍ਰੋਬ ਚੱਲ ਰਹੀ ਹੈ। ਜਿੱਥੋਂ ਤੱਕ ਬੈਕਵਰਡ ਲਿੰਕੇਜਸ ਦੀ ਗੱਲ ਹੈ, ਅ, ਇਹਦੇ ਵੱਲੋਂ ਅਜੇ ਤੱਕ ਜਿਹੜੀ ਇੰਟਰੋਗੇਸ਼ਨ ਦੇ ਵਿੱਚ ਗੱਲ ਸਾਹਮਣੇ ਆਈ ਹੈ ਕਿ ਚਾਰ ਵਾਰ ਜਿਹੜੀ ਹੈ ਉਹ ਉਹ ਡਰੋਨ ਦੀ ਸੌਟੀ ਜਿਹੜੀ ਹੈ ਉਹ ਲੱਗੀ ਹੈ। ਇਸ ਗੱਲ ਨੂੰ ਵੈਰੀਫਾਈ ਵੀ ਕੀਤਾ ਜਾ ਰਿਹਾ ਹੈ ਤੇ ਇਹ ਚਾਰ ਵਾਰ ਜਦੋਂ ਇਹ ਅੱਠ ਅੱਠ ਕਿਲੋ ਦੀ ਜਿਹੜੀ ਖੇਪ ਆਈ ਹੈ ਸਣੇ ਪੈਕਿੰਗ ਮਟੀਰੀਅਲ, ਜੋ ਕਿ ਬਾਅਦ ਦੇ ਵਿੱਚ ਜਦੋਂ ਵੇਟ ਕੀਤੀ ਗਈ ਉਹਦੇ ਵਿੱਚ ਇਹ ਤੀਹ ਕਿਲੋ ਦੇ ਕਰੀਬਨ ਜਿਹੜੀ ਇਕੱਲੀ ਹੈਰੋਇਨ ਦੀ ਖੇਪ ਉਹ ਸਾਹਮਣੇ ਆਈ ਹੈ। ਸੋ ਇਹ ਵੱਡੀ ਅੱਜ ਖੇਪ ਦੀ ਰਿਕਵਰੀ ਹੋਈ ਹੈ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਤੇ ਐਸਐਚਓ ਘਰਿੰਡਾ ਤੇ ਉਹਨਾਂ ਦੀ ਟੀਮ ਵੱਲੋਂ ਇਹ ਬਹੁਤ ਵਧੀਆ ਕੰਮ ਕੀਤਾ ਗਿਆ ਤੇ ਫਰਦਰ ਇਹਦਾ ਜਿਹੜਾ ਬੈਕਵਰਡ ਤੇ ਫਾਰਵਰਡ ਲਿੰਕੇਜਸ ਨੇ, ਉਹਨਾਂ ਦੀ ਚੰਗੀ ਤਰ੍ਹਾਂ ਬਰੀਕੀ ਦੇ ਨਾਲ ਜਿਹੜੀ ਉਹ ਜਾਂਚ ਕੀਤੀ ਜਾ ਰਹੀ ਹੈ। ਸੋ ਜਿਹੜੇ ਇਸ ਦੇ ਨਾਲ ਹੋਰ ਨੈਟਵਰਕ ਦੇ ਵਿੱਚ ਵਿਅਕਤੀ ਨੇ, ਅਜੇ ਉਹਨਾਂ ਦੇ ਅਸੀਂ ਨਾਂ ਨਹੀਂ ਲਵਾਂਗੇ ਕਿਉਂਕਿ ਸਾਡਾ ਆਪਰੇਸ਼ਨ ਜਿਹੜਾ ਅਜੇ ਵੀ ਚੱਲ ਰਿਹਾ ਹੈ, the operation is going on, ਤੇ ਸਾਨੂੰ ਇਹ ਉਮੀਦ ਹੈ ਕਿ ਇਹਦੇ ਵਿੱਚ ਕੁਝ ਹੋਰ ਵਿਅਕਤੀ ਜਿਹੜੇ ਹੈ ਉਹਨਾਂ ਦੀ ਗ੍ਰਿਫਤਾਰੀ ਤੇ ਉਹਨਾਂ ਦੇ ਜਿਹੜੇ ਐਸੋਸੀਏਟਸ ਨੇ ਉਹਨਾਂ ਦੀ ਨਿਸ਼ਾਨਦੇਹੀ ਹੋ ਸਕਦੀ ਹੈ।
ਸਰ, ਇਹਨੂੰ ਲੀਡ ਕਿਸ ਤਰ੍ਹਾਂ ਕਰਦਾ ਸੀ ਬਾਹਰ ਬੈਠਾ ਵਿਅਕਤੀ ਜਿਹੜਾ?
ਦੇਖੋ ਜੀ, ਇਹਨਾਂ ਦਾ ਮੋਡਸ ਆਪਰੈਂਡਾਈ ਸੇਮ ਹੈ ਕਿ ਵਰਚੁਅਲ ਨੰਬਰਸ ਦੇ ਥਰੂ ਇਹਨਾਂ ਦੀ ਕਮਿਊਨੀਕੇਸ਼ਨ ਹੁੰਦੀ ਹੈ। ਬਾਹਰਲਾ ਜਿਹੜਾ ਹੈਂਡਲਰ ਹੈ ਇਹਨਾਂ ਦਾ, ਉਹ ਸਾਰਾ ਦਾ ਸਾਰਾ ਜਿਹੜਾ ਕੰਟਰੋਲ ਰੂਮ ਦੇ ਤਰੀਕੇ ਦੇ ਨਾਲ ਉਹ ਕੰਮ ਕਰਦਾ ਹੈ। ਉਹ ਵਿਅਕਤੀ ਜਿਹੜਾ ਹੈ ਇੱਥੇ ਜਿਹੜਾ ਕੋਰੀਅਰ ਹੈ ਜਾਂ ਜਿਹਨੂੰ ਡਿਲੀਵਰੀ ਦੇਣੀ ਹੈ, ਜਿਹੜੇ ਅੱਗੇ ਫਰਦਰ ਇਹਨਾਂ ਦੇ ਨੈਟਵਰਕ ਦੇ ਵਿੱਚ ਵਿਅਕਤੀ ਨੇ ਅਲੱਗ-ਅਲੱਗ ਲੈਵਲ ਦੇ, ਠੀਕ ਹੈ ਜੀ, ਉਹਨਾਂ ਨੂੰ ਉਹ ਕਮਿਊਨੀਕੇਟ ਕਰਦਾ ਹੈ। ਉਹਨਾਂ ਦੇ ਥਰੂ ਜਿਹੜਾ ਬਾਹਰ ਬੈਠਾ ਵਿਅਕਤੀ ਹੈ, ਉਹਨਾਂ ਦੇ ਥਰੂ ਹੀ ਇਹ ਵਿਅਕਤੀ ਜਿਹੜੇ ਕੋਰੀਅਰ ਨੇ ਜਾਂ ਫਾਈਨਲ ਜਿਹੜੀ ਰਿਟਰੀਵ ਕਰਦੇ ਨੇ ਕਨਸਾਈਨਮੈਂਟ, ਉਹਨਾਂ ਨੂੰ ਮੈਸੇਜਸ ਆਉਂਦੇ ਨੇ। ਉਹ ਮੈਸੇਜਸ ਦੇ ਆਧਾਰ ਤੇ ਹੀ ਜਿਹੜਾ ਹੈ ਫਰਦਰ ਆਪਣਾ ਨੈਟਵਰਕ ਚਲਾਉਂਦਾ ਹੈ।
ਸਰ, ਇਹ ਕਿੰਨੀ ਦੇਰ ਤੋਂ ਕਰਦਾ ਪਿਆ ਸਰ ਕੰਮ?
ਇਹਦਾ ਇਹਦਾ ਇਹਦੀ ਸਰ ਜਿਹੜੀ ਇਹਦੀ ਫਾਈਨੈਂਸ਼ੀਅਲ ਹਾਲਤ ਇਹਦੀ ਕੀ ਹੈ ਔਰ ਕੀ ਇਹ ਜਿਹੜਾ ਜਿਹੜੀ ਇਹ ਫਾਈਨੈਂਸ਼ੀਅਲੀ ਇੰਨੇ ਜੋਗਾ ਹੈਗਾ ਜਾਂ ਜਿੰਨੀਆਂ ਸੌਟੀ ਤੁਸੀਂ ਦੱਸੀਆਂ ਇਹ ਕਿ ਇਹਨੇ ਪਹਿਲਾਂ ਕਮਾਈ ਕੀਤੀ ਜਾਂ ਸ਼ੁਰੂਆਤ ਦੇ ਵਿੱਚ ਹੀ ਇਹਦਾ ਕੰਮ ਚੱਲ ਰਿਹਾ ਸੀ?
ਦੇਖੋ ਜੀ, ਸਾਡੀ ਜਿਹੜੀ ਮੁੱਢਲੀ ਇੰਟਰੋਗੇਸ਼ਨ ਹੁਣ ਤੱਕ ਦੀ ਹੋਈ ਹੈ, ਉਹਦੇ ਵਿੱਚ ਕਾਫੀ ਚੀਜ਼ਾਂ ਸਾਹਮਣੇ ਆਈਆਂ ਨੇ। ਆਪਰੇਸ਼ਨਲ ਪੁਆਇੰਟ ਆਫ View ਤੇ ਕੁਝ ਚੀਜ਼ਾਂ ਅਜੇ ਸ਼ੇਅਰ ਨਹੀਂ ਕੀਤੀਆਂ ਜਾ ਸਕਦੀਆਂ, ਬਟ ਫਿਰ ਵੀ ਜਿੰਨੀ ਕੁ ਗੱਲ ਸ਼ੇਅਰ ਕੀਤੀ ਜਾ ਸਕਦੀ ਹੈ ਉਹ ਇਸ ਤਰੀਕੇ ਨਾਲ ਹੈ ਕਿ ਤਿੰਨ ਬੰਦੇ ਹੋਰ ਆਈਡੈਂਟੀਫਾਈ ਹੋਏ ਨੇ ਇਹਨਾਂ ਦੇ ਨੈਟਵਰਕ ਦੇ ਵਿੱਚ। ਅਸੀਂ ਉਹਨਾਂ ਦੀ ਵੈਰੀਫਿਕੇਸ਼ਨ ਜਿਹੜੀ ਹੈ ਆਪਣੇ ਤੌਰ ਤੇ ਕਰ ਰਹੇ ਹਾਂ। ਉਹਨਾਂ ਦੀ ਲੋਕੇਸ਼ਨ, ਉਹਨਾਂ ਦਾ ਵੇਅਰ ਅਬਾਊਟਸ ਤੇ ਉਹਨਾਂ ਦੀ ਕੀ ਡੀਲਿੰਗਸ ਰਹੀਆਂ ਨੇ ਇਹਨਾਂ ਦੇ ਨਾਲ, ਕਿੰਨੇ ਚਿਰ ਤੋਂ ਰਹੀਆਂ ਨੇ, ਇਹ ਸਾਰੀਆਂ ਜਿਹੜੇ ਪੁਆਇੰਟਸ ਨੇ ਜਿਹੜੇ ਇਨਵੈਸਟੀਗੇਸ਼ਨ ਉਹ ਚੱਲ ਰਹੀ ਹੈ, ਉਹ ਕੀਤੀ ਜਾਵੇਗੀ।
ਇਹ ਕਿਤੋਂ ਸਰ ਲੈ ਕੇ ਆ ਰਹੇ ਸੀ, ਕਿਤੋਂ ਲੈ ਕੇ ਆ ਰਹੇ ਸੀ ਜਾਂ ਰੁਕੇ ਹੋਏ ਸੀ ਜਿੱਥੋਂ ਸਰ ਇਹਨਾਂ ਦੀ ਗ੍ਰਿਫਤਾਰੀ ਹੋਈ?
ਸਰ, ਜ਼ਿਆਦਾਤਰ ਸਪਲਾਈ ਕਿੱਥੇ ਕਰਦਾ ਜੀ ਇਹ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਇਹ ਜਿਹੜੀ ਐਡੀ ਵੱਡੀ ਖੇਪ ਜਿਹੜੀ ਹੈ ਇਹ ਪਾਰਟਸ ਦੇ ਵਿੱਚ ਆਈ ਹੈ, ਜਿਹੜੀ ਇਹ ਡਰੋਨ ਦੇ ਰਾਹੀਂ ਜਿਹੜਾ ਅਕ੍ਰੋਸ ਦਾ ਬਾਰਡਰ ਸਮਗਲਿੰਗ ਦੇ ਨੈਟਵਰਕ ਨੇ ਉਹਨਾਂ ਦੇ ਥਰੂ ਇਹ ਆਈ ਹੈ। ਉਸ ਤੋਂ ਬਾਅਦ ਇੱਥੇ ਇਸ ਵਿਅਕਤੀ ਵੱਲੋਂ ਇਹ ਰਿਟਰੀਵ ਕਰਕੇ ਇਕੱਠੀ ਕਰਕੇ ਫਰਦਰ ਇੱਕ ਪੁਆਇੰਟ ਤੇ ਜਿਹੜੀ ਇਹ ਡਿਲੀਵਰੀ ਹੋਣੀ ਸੀ, ਉਹ point operational point of View ਦੇ ਨਾਲ ਅਜੇ ਸ਼ੇਅਰ ਨਹੀਂ ਕੀਤਾ ਜਾ ਸਕਦਾ। ਸੈਕੰਡਲੀ, ਜਿਹੜੇ ਬੰਦਿਆਂ ਨੇ ਕਰਨੀ ਸੀ ਔਰ ਜਿੱਥੇ ਜਾ ਕੇ ਕਰਨੀ ਸੀ ਉਸ ਦੇ ਬਾਰੇ ਇਹਨੂੰ ਜਿਹੜਾ ਹੈ ਫੋਰਨ ਹੈਂਡਲਰ ਕਹਿ ਲਓ ਜਾਂ ਇਹਦਾ ਜੋ ਵੀ ਇਹਦਾ ਉੱਪਰ ਇਹਦਾ ਬੌਸ ਸੀਗਾ, ਉਹਦੇ ਵੱਲੋਂ ਇੰਸਟਰਕਟ ਕੀਤਾ ਜਾਣਾ ਸੀ। ਉਹ ਇੰਸਟਰਕਸ਼ਨ ਦੇ ਆਧਾਰ ਤੇ ਹੀ ਪਲੇਸ ਜਿਹੜਾ ਇਹਨੇ ਦੱਸਿਆ ਸੀ ਉੱਥੇ ਐਗਜ਼ੈਕਟ ਪੋਜੀਸ਼ਨ ਤੇ ਜਾ ਕੇ ਉਸ ਤੋਂ ਬਾਅਦ ਉੱਥੇ ਉਸ ਵਿਅਕਤੀ ਨੇ ਆਉਣਾ ਸੀ, ਜਿਹੜਾ ਕਿ ਅਜੇ ਇਹਨੂੰ ਵੀ ਨਹੀਂ ਪਤਾ ਸੀ, ਕਿਉਂਕਿ ਇਹਨਾਂ ਇਹਨਾਂ ਦਾ ਜਿਹੜਾ ਮੋਡਿਊਲ ਸਿਸਟਮ ਹੈ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਕਿਵੇਂ ਕਰਦੇ ਨੇ। ਇੱਕ ਵਿਅਕਤੀ ਨੂੰ ਦੂਜੇ ਦੀ ਜਿਹੜੇ ਹੈ ਬਹੁਤੀ ਕੋਈ ਖਬਰ ਨਹੀਂ ਹੁੰਦੀ।
ਸੋ ਇਹ ਕੱਟ ਆਊਟ ਜਿਹੜਾ ਹੈ, ਕੱਟ ਆਫ ਜਿਹੜਾ ਹੁੰਦਾ ਹੈ, ਉਸ ਤੇ ਕੰਮ ਕਰਦੇ ਨੇ। ਉਸ ਤੋਂ ਬਾਅਦ ਜਿਹੜਾ ਹੈ ਇਸ ਵਿਅਕਤੀ ਵੱਲੋਂ ਉੱਥੇ ਡਿਲੀਵਰ ਕੀਤਾ ਜਾਣਾ ਸੀ, ਕਿਉਂਕਿ ਸਾਡੀ ਇਹ ਸੋਰਸ ਬੇਸਡ ਆਪਰੇਸ਼ਨ ਜਿਹੜਾ ਹੈ, ਅ, ਮੈਂ ਦੱਸਣਾ ਚਾਹਾਂਗਾ, ਕਾਫੀ ਦੇਰ ਤੋਂ ਚੱਲ ਰਿਹਾ ਸੀ, ਪਰ ਕਿਉਂਕਿ ਅ, ਕਈ ਚੀਜ਼ਾਂ ਹੁੰਦੀਆਂ ਨੇ, ਕਈ ਵਾਰ ਸਲਿੱਪ ਕਰ ਜਾਂਦਾ ਬੰਦਾ, ਕਈ ਕਈ ਵਾਰ ਜਿਹੜਾ ਹੈ ਕੋਈ ਲੇਟ ਇਨਫੋਰਮੇਸ਼ਨ ਜਿਹੜੀ ਉਹ ਸ਼ੇਅਰ ਹੁੰਦੀ ਹੈ, ਉਸ ਦੇ ਕਰਕੇ ਕਈ ਵਾਰ ਇਹ ਜਿਹੜੀ ਚੀਜ਼ ਹੈਗੀ ਹੈ ਅ, ਸਾਡੀ ਪੋਸਟਪੋਨ ਹੋ ਗਈ ਜਾਂ ਨਹੀਂ ਜਿਹੜੀ ਹੈ ਸਕਸੈਸਫੁਲ ਹੋਈ।
ਵਹੀਕਲ ਸਰ, ਸੌਰੀ।
ਤੇ ਕੱਲ ਫੋਰਚੂਨੇਟਲੀ ਜਿਹੜਾ ਹੈ ਸਾਡੀ ਇਨਫੋਰਮੇਸ਼ਨ ਵੀ ਸੀ, ਸਾਡੀ ਟੀਮ ਵੀ ਤਿਆਰ ਸੀ ਤੇ ਐਸਐਚਓ ਘਰਿੰਡਾ ਤੇ ਉਹਨਾਂ ਦੀ ਟੀਮ ਨੇ ਵਧੀਆ ਕੰਮ ਕੀਤਾ ਹੈ ਤੇ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਜਿਹੜੀ ਇਹ ਰਿਕਵਰੀ ਹੋਈ ਹੈ।
ਗੱਡੀ ਕਿਹੜੀ ਹੈ ਜੀ ਜਿਹੜੀ ਇਹ ਫੋਰਡ ਫਿਸਟਾ ਗੱਡੀ ਕਿਹੜੀ ਹੈ ਜੀ?
ਇਹ ਸਾਰਾ ਅਜੇ ਚੱਲ ਰਿਹਾ ਹੈ ਕਿਉਂਕਿ ਐਡੀ ਵੱਡੀ ਖੇਪ ਹੈ। ਸੈਕੰਡਲੀ, ਨੈਟਵਰਕ ਬਹੁਤ ਵੱਡਾ ਜਾਪਦਾ ਹੈ। ਥਰਡਲੀ, ਕਿਉਂਕਿ ਇਸ ਵਿਅਕਤੀ ਦਾ ਅਸੀਂ ਹੁਣ ਤੱਕ ਦੀ ਜਿਹੜੀ ਇੰਟਰੋਗੇਸ਼ਨ ਹੈ ਉਹ ਕੀਤੀ ਹੈ, ਇਹਦੇ ਐਂਟੀਸੀਡੈਂਟਸ ਵੀ ਚੈੱਕ ਕਰਾਏ ਨੇ, ਕ੍ਰਿਮੀਨਲ ਐਂਟੀਸੀਡੈਂਟਸ ਅਜੇ ਕੋਈ ਔਨ ਰਿਕਾਰਡ ਨਹੀਂ ਆਇਆ। ਤਾਂ ਕਿਤੇ ਨਾ ਕਿਤੇ ਵਿਅਕਤੀ ਜਾਂ ਤੇ ਕ੍ਰਿਮੀਨਲ ਐਕਟੀਵਿਟੀ ਕਰਕੇ ਪੁਲਿਸ ਦੀ ਜਾਂ ਜੁਡੀਸ਼ੀਅਲ ਜੋ ਸਿਸਟਮ ਉਸ ਤੋਂ ਬਚਦਾ ਰਿਹਾ ਹੈ, ਜਾਂ ਇਸ ਦਾ ਰੋਲ ਜਿਹੜਾ ਹੈ ਬੜਾ ਜਿਹਨੂੰ ਕਹਿ ਕਹਿ ਸਕਦੇ ਆ ਕਿ ਆਪਣਾ ਸਾਈਡ ਵਾਲਾ ਰਿਹਾ ਹੈ, ਸ਼ਾਰਪ ਵੀ ਰਿਹਾ ਹੈ, ਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਚੈੱਕ ਕੀਤੀਆਂ ਜਾ ਰਹੀਆਂ ਨੇ। ਜਿਹੜੇ ਤਿੰਨ ਤੁਹਾਨੂੰ ਮੈਂ ਹੋਰ ਦੱਸ ਰਿਹਾ ਕਿ ਉਹ ਵਿਅਕਤੀਆਂ ਦੀ ਨਿਸ਼ਾਨਦੇਹੀ ਹੋਈ ਹੈ, ਅਸੀਂ ਉਹਨਾਂ ਬਾਰੇ ਚੈੱਕ ਕਰ ਰਹੇ ਹਾਂ। ਜਲਦੀ ਜਿਹੜਾ ਹੈਗਾ ਉਹਨਾਂ ਤੇ ਵੀ ਐਕਸ਼ਨ ਲੈ ਕੇ ਉਹਨਾਂ ਨੂੰ ਵੀ ਕਾਬੂ ਕਰਾਂਗੇ, ਕਿਉਂਕਿ ਰੋਲ ਦੇ ਮੁਤਾਬਿਕ ਜੋ ਜੋ ਜਿਹਦੀ ਜਿਹਦੀ ਅ, ਕਾਰਵਾਈ ਕਰਨੀ ਬਣਦੀ ਉਹ ਕੀਤੀ ਜਾਵੇਗੀ। ਫਰਦਰ ਇਹਦੇ ਵਿੱਚ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਇਹ ਆਪਰੇਸ਼ਨ ਅਜੇ ਚੱਲ ਰਿਹਾ ਹੈ, ਕਿਉਂਕਿ ਇਹ ਥੋੜਾ ਪਬਲਿਕ ਹੋ ਗਿਆ ਹੈ ਤਾਂ ਇਸ ਦੇ ਵਿੱਚ ਕੁਝ ਜਿਹੜੇ ਐਲੀਮੈਂਟਸ ਹੈਗੇ ਆ ਉਹ ਅਜੇ ਜਿਹੜੇ ਹੈ ਉਸ ਤਰੀਕੇ ਨਾਲ ਅਸੀਂ ਨਹੀਂ ਕ- ਕਰ ਪਾ ਰਹੇ, ਪਰ ਜਲਦੀ ਜਿਹੜਾ ਹੈ ਇਹਦੇ ਵਿੱਚ ਹੋਰ ਵੀ ਇੱਕ ਵੱਡੀ ਖੇਪ ਜਿਹੜੀ ਹੈ ਸਾਨੂੰ ਲੱਗਦਾ ਹੋ ਸਕਦਾ ਹੈ ਕਿ ਉਹ ਬਰਾਮਦ ਹੋ ਜਾਏ।
ਸਰ, ਕੋਈ ਵੈਪਨਸ ਵਗੈਰਾ ਦਾ ਇਹਨਾਂ ਵਿੱਚੋਂ ਕੁਛ ਪਤਾ ਲੱਗਾ? ਕੋਈ ਵੈਪਨਸ ਇਹਨਾਂ ਦੇ ਕੋਲ ਹੋਣ ਜਾਂ ਇਹਨਾਂ ਨੇ ਕਿਸੇ ਅੱਗੇ ਕੋਈ ਵੈਪਨਸ ਵਗੈਰਾ ਦਾ ਕੁਝ?
ਮੈਮ, ਅਜੇ ਇਹ ਗੱਲ ਕੋਈ ਇਦਾਂ ਦੀ ਕੋਈ ਗੱਲ ਸਾਹਮਣੇ ਆਈ ਨਹੀਂ, ਇੰਟਰੋਗੇਸ਼ਨ ਚੱਲ ਰਹੀ ਹੈ ਤੇ ਫਰਦਰ ਜੇ ਇਹ ਕੋਈ ਆਰਮਸ ਐਂਡ ਐਮੂਨੀਸ਼ਨ, ਕਿਉਂਕਿ ਜਨਰਲੀ ਇਹ ਹੁੰਦਾ ਹੈ ਕਿ ਨਾਰਕੋ ਦੇ ਨਾਲ ਆਰਮਸ ਐਂਡ ਐਮੂਨੀਸ਼ਨ ਜਿਹੜਾ ਹੈ ਉਹ ਅ, ਜਿਹੜਾ ਪਲੱਸ ਐਡ ਕਰਕੇ ਜਿਹੜਾ ਉਹ ਭੇਜਿਆ ਜਾਂਦਾ ਹੈ, ਕਿਉਂਕਿ ਇਸ ਦੇ ਵਿੱਚ ਅ, ਜਿਹੜਾ ਹੈ ਪਿਓਰਲੀ ਨਾਰਕੋਟਿਕਸ ਜਿਹੜਾ ਹੈ ਵੱਡੀ ਖੇਪ ਭੇਜੀ ਗਈ ਹੈ ਤੇ ਆਰਮਸ ਐਮੂਨੀਸ਼ਨ ਵਾਲਾ ਜਿਹੜਾ ਐਂਗਲ ਅਸੀਂ ਉਹ ਵੀ ਖੰਗਾਲ ਰਹੇ ਹਾਂ, ਕਿਉਂਕਿ ਅ, ਵੱਡੀ ਖੇਪ ਦੇ ਨਾਲ ਜੇ ਕੋਈ ਐਦਾਂ ਦੀ ਕੋਈ ਡਿਲੀਵਰੀ ਹੋਈ ਹੈ ਜਾਂ ਹੋਰ ਇਸ ਤਰ੍ਹਾਂ ਦਾ ਕੋਈ ਜਾਂ ਪਹਿਲਾਂ ਕੋਈ ਸੌਟੀ ਲੱਗੀ ਹੈ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈ ਅਸੀਂ ਇਨਵੈਸਟੀਗੇਸ਼ਨ 'ਚ ਬਾਅਦ
ਕਹਿ ਸਕਦੇ ਹਾਂ ਕਹਿ ਸਕਦੇ ਹਾਂ ਕਿ ਇਹ ਲੰਬੇ ਸਮੇਂ ਤੋਂ ਕੰਮ ਕਰਦਾ ਪਿਆ ਸੀ, ਕਿਉਂਕਿ ਐਡੀ ਵੱਡੀ ਖੇਪ ਪਹਿਲੀ ਵਾਰ ਜਿੱਥੇ ਕੋਈ ਦੇਗਾ ਨਹੀਂ ਹੈ।
ਦੇਖੋ ਜੀ, ਇਹ ਸੋਰਸ ਬੇਸਡ ਇਨਫੋਰਮੇਸ਼ਨ ਹੈ। ਸੈਕੰਡਲੀ, ਇਹ ਬੜੇ ਤਰੀ- ਅ, ਦੇਰ ਤੋਂ ਅਸੀਂ ਜਿਹੜਾ ਹੈ ਇਸ ਪਿੱਛੇ ਲੱਗੇ ਹੋਏ ਸੀ। ਅ, ਕਈ ਵਾਰ ਜਿਵੇਂ ਮੈਂ ਤੁਹਾਨੂੰ ਦੱਸਿਆ, ਆਪਰੇਸ਼ਨਲੀ ਕਈ ਚੀਜ਼ਾਂ ਹੁੰਦੀਆਂ ਨੇ, ਅਸੀਂ ਸ਼ੇਅਰ ਨਹੀਂ ਕਰ ਸਕਦੇ, ਬਟ ਅਸੀਂ ਤੇ ਕਾਫੀ ਪਿੱਛੇ ਲੱਗੇ ਹੋਏ ਸੀ ਤੇ ਸਾਨੂੰ ਫਾਈਨਲੀ ਜਿਹੜਾ ਸਕਸੈਸ ਮਿਲੀ ਹੈ। ਸੈਕੰਡਲੀ, ਜਿਹੜੀ ਗੱਲ ਤੁਸੀਂ ਗੱਲ ਕਰ ਰਹੇ ਹੋ ਕਿ ਬਹੁਤ ਵੱਡਾ ਨੈਟਵਰਕ ਹੈਗਾ, ਕਾਫੀ ਦੇਰ ਤੋਂ ਕੰਮ ਕਰ ਰਿਹਾ ਹੈ, ਇਹ ਸਾਰੀ ਮੁੱਢਲੀ ਜਿਹੜੀ ਇੰਟਰੋਗੇਸ਼ਨ ਹੋਈ ਹੈ, ਉਹਦੇ 'ਚ ਕਾਫੀ ਚੀਜ਼ਾਂ ਸਾਹਮਣੇ ਆਈਆਂ ਨੇ, ਜਿਹਦੇ ਵਿੱਚ ਇਹ ਗੱਲ ਮੇਨ ਆਈ ਹੈ ਕਿ ਤਿੰਨ ਕੁ ਮਹੀਨੇ ਦਾ ਜਿਹੜਾ ਇਹਨਾਂ ਦਾ ਜਿਹੜਾ ਅਸੀਂ ਵੇਅਰ ਅਬਾਊਟਸ ਹੈ, ਉਹ ਚੈੱਕ ਕਰਨ 'ਚ ਕਾਮਯਾਬ ਹੋਏ ਹਾਂ, ਕਿਉਂਕਿ ਸਾਡਾ ਆਪਰੇਸ਼ਨ ਵੀ ਇਹ ਕਾਫੀ ਦੇਰ ਤੋਂ ਚੱਲ ਰਿਹਾ ਸੀ। ਸੋ ਹੁਣ ਇਹ ਜਿਹੜਾ ਹੈ ਇੰਟਰੋਗੇਸ਼ਨ ਫਰਦਰ ਜਿਹੜੀ ਹੁੰਦੀ ਹੈ, ਉਹਦੇ 'ਚ ਇਹ ਕਲੀਅਰ ਹੋਏਗਾ ਕਿ ਕਿੰਨੀ ਦੇਰ ਤੋਂ ਜਿਹੜਾ ਹੈ ਇਹ ਵਿਅਕਤੀ ਜਿਹੜਾ ਹੈ, ਹੋਰ ਇਹਦੇ ਐਸੋਸੀਏਟਸ ਨੇ ਤੇ ਜਿਹੜਾ ਇਹਦਾ ਫੋਰਨ ਹੈਂਡਲਰ ਹੈ, ਉਹ ਕਿੰਨੀ ਦੇਰ ਤੋਂ ਜਿਹੜਾ ਇਸ ਨੈਟਵਰਕ ਨੂੰ ਆਪਰੇਟ ਕਰ ਰਹੇ ਸੀ।
ਕੇਂਦਰੀ ਏਜੰਸੀਆਂ ਇਸ ਦੇ ਵਿੱਚ ਇਨਵੋਲਵ ਹੋ ਗਈ, ਜਿਸ ਵੱਡੇ ਲੈਵਲ ਦੀ ਰਿਕਵਰੀ ਹੈ, ਤੁਸੀਂ ਕਿਹਾ ਹੋਰ ਵੀ ਹੋ ਸਕਦੀ ਹੈ, ਤਾਂ ਫਿਰ ਬੀਐਸਐਫ ਵੀ ਉਸ ਏਰੀਆ 'ਚ, ਤੁਸੀਂ ਬੀਐਸਐਫ ਨਾਲ ਵੀ ਕਾਫੀ ਕੰਮ ਕਰਦੇ ਹੋ ਰਲ ਕੇ, ਹੋਰ ਏਜੰਸੀਆਂ ਦੇ ਨਾਲ ਅ, ਤੁਸੀਂ ਇਹ ਜਾਣਕਾਰੀ ਸ਼ੇਅਰ ਕਰਤੀ, ਕਿਉਂਕਿ ਰਿਕਵਰੀ ਕਾਫੀ ਵੱਡੀ।
ਜੀ ਬਿਲਕੁਲ ਜੀ, ਉਹ ਸਾਰਾ ਅਸੀਂ ਦੇਖੋ ਜੀ, ਬੀਐਸਐਫ ਦੇ ਨਾਲ ਸਾਡਾ ਬੜਾ ਵਧੀਆ ਕੋਆਰਡੀਨੇਸ਼ਨ ਹੈ। ਤੁਸੀਂ ਪਿੱਛੇ ਜੇ ਵੀ ਦੇਖਿਆ ਹੋਵੇਗਾ, ਸਾਡੀਆਂ ਕਾਫੀ ਖੇਪਾਂ ਜਿਹੜੀਆਂ ਹੈ ਉਹਨਾਂ ਦੀ ਮਦਦ ਦੇ ਨਾਲ, ਅ, ਬੇਸ਼ੱਕ ਉਹ ਅਨਨੋਨ ਇੱਕ ਅ, ਜਿਹੜਾ ਹੈ ਫੀਲਡਸ ਦੇ ਵਿੱਚ ਰਿਟਰੀਵ ਹੋਈਆਂ ਨੇ। ਬੰਦੇ ਬਹੁਤ ਕਾਫੀ ਘੱਟ ਫੜੇ ਜਾਂਦੇ ਆ, ਕਿਉਂਕਿ ਜਿਹੜਾ ਹੈ ਅਬੈਂਡਨਡ ਸਾਨੂੰ ਖੇਪਾਂ ਜ਼ਰੂਰ ਮਿਲੀਆਂ, ਬਟ ਬੀਐਸਐਫ ਦੇ ਨਾਲ ਸਾਡਾ ਹਮੇਸ਼ਾ ਹੀ ਵਧੀਆ ਕੋ- ਜਿਹੜਾ ਹੈਗਾ ਕੋਆਰਡੀਨੇਸ਼ਨ ਨਾਲ ਨਾਲ ਰਿਹਾ ਹੈ। ਸਾਡਾ ਸਾਂਝੇ ਆਪਰੇਸ਼ਨ ਵੀ ਚੱਲੇ ਨੇ, ਕਾਫੀ ਰਿਕਵਰਸ ਵੀ ਹੋਈਆਂ ਨੇ, ਅਸੀਂ ਉਹਨਾਂ ਨੂੰ ਸ਼ੇਅਰ ਵੀ ਕੀਤੀ ਹੈ।
ਸਰ, ਹੁਣ ਤੱਕ ਜਿੰਨੇ ਵੀ ਤਸਕਰ ਫੜੇ ਗਏ, ਜ਼ਿਆਦਾਤਰ ਸਾਹਮਣੇ ਆਇਆ ਕਿ ਫਾਈਨੈਂਸ਼ੀਅਲੀ ਕਮਜ਼ੋਰ ਹੁੰਦੇ ਆ, ਉਹਨਾਂ ਨੂੰ ਪੈਸੇ ਦਾ ਲਾਲਚ ਦੇ ਕੇ ਇਹ ਕੰਮ ਕਰਾਇਆ ਜਾਂਦਾ ਹੈ। ਕੀ ਹੁਣ ਤੱਕ ਅ, ਪਤਾ ਲੱਗਿਆ ਕਿ ਐਡੀ ਵੱਡੀ ਖੇਪ ਦੇ ਨੂੰ ਕਿੰਨੇ ਪੈਸੇ ਦਿੱਤੇ ਜਾਣੇ ਸੀ ਜਾਂ ਅ, ਹੁਣ ਤੱਕ ਕਿੰਨੇ ਨੂੰ ਮਿਲੇ?
ਫਾਈਨੈਂਸ਼ੀਅਲੀ ਕਿਸ ਤਰ੍ਹਾਂ ਦਾ?
ਦੇਖੋ ਜੀ, ਅ, ਜਿਹੜੀ ਫਾਈਨੈਂਸ਼ੀਅਲ ਸਟੇਟਸ ਹੈ ਅਕਿਊਜ਼ ਦਾ, ਉਹ ਵੈਰੀਫਾਈ ਕਰ ਰਹੇ ਹਾਂ, ਕਿਉਂਕਿ ਇਹਦੇ ਕੋਲੇ ਇੱਕ ਗੱਡੀ ਮਿਲੀ ਹੈ ਤੇ ਗੱਡੀ ਕਿਹਦੇ ਨਾਂ ਤੇ ਹੈ, ਵੈਦਰ it is ਕਿ ਐਦਾਂ ਤਾਂ ਨਹੀਂ ਕੋਈ ਚੋਰੀ ਦੀ ਗੱਡੀ ਤਾਂ ਨਹੀਂ ਹੈ ਜਾਂ ਇਹ ਤੀਜੇ ਚੌਥੀ ਜਗ੍ਹਾ ਵਿਕੀ ਹੋਈ ਹੈ, ਕੀ ਉਹਦੇ ਕਾਗਜ਼ ਹੈਗੇ ਹੈ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਨਵੈਸਟੀਗੇਸ਼ਨ ਚੱਲ ਰਹੀ ਹੈ, ਉਹਦੇ 'ਚ ਸਾਹਮਣੇ ਆਉਣਗੀਆਂ ਜੀ।
ਠੀਕ ਹੈ।
ਬਟ ਜਿਹੜਾ ਤੁਹਾਡਾ ਪੁਆਇੰਟ ਹੈ ਕਿ ਨੈਟਵਰਕ, ਬੰਦੇ ਤੇ ਕਿੰਨੇ ਕਿੰਨੀ ਦੇਰ ਤੋਂ ਇਹ ਕੰਮ ਕਰ ਰਹੇ ਸੀ, ਇਹ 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 ਮੈਂ ਤੁਹਾਨੂੰ ਦੱਸ ਰਿਹਾ ਕਿ ਤਿੰਨ ਦੋ ਤੋਂ ਤਿੰਨ ਮਹੀਨੇ ਦਾ ਇਹਨਾਂ ਦਾ ਸਾਡੇ ਕੋਲ ਟਾਈਮ ਪੀਰੀਅਡ ਹੈ ਕਿ ਇਹ ਐਕਟਿਵ ਸਨ।
ਸਰ, ਲਾਸਟ ਕੁਐਸਚਨ ਹੈ, ਜਿਵੇਂ ਤੁਸੀਂ ਦੱਸ ਰਹੇ ਹੋ ਕਿ ਇੱਕ ਡਿਲੀਵਰੀ ਬੁਆਏ ਦੇ ਤੌਰ ਦੇ ਉੱਤੇ ਕੰਮ ਕਰਦੇ ਸੀਗੇ, ਸਰ, ਕੋਈ ਪੇਮੈਂਟ ਵਗੈਰਾ ਦਾ ਪਤਾ ਲੱਗਿਆ ਕਿੰਨੀ ਦਿੰਦੇ ਸੀਗੇ ਇਹਨਾਂ ਨੂੰ, ਜਾਂ ਤੁਸੀਂ ਕੁਝ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਹੋ ਜਿਹੜੇ ਬੱਚੇ ਜਾਂ ਵਿਅਕਤੀ ਇਹਨਾਂ ਚੀਜ਼ਾਂ ਦਾ ਆ ਕੇ ਥੋੜੇ ਪੈਸਿਆਂ ਦੇ ਵਿੱਚ ਆ ਕੇ ਤਾਂ ਉਹ ਐਡੀਆਂ ਵੱਡੀਆਂ ਕਨਸਾਈਨਮੈਂਟ ਜਿਹੜੀਆਂ ਨੇ ਉਹ ਇਧਰੋਂ ਲੈ ਕੇ ਦੂਜੇ ਪਾਸੇ ਦਿੰਦੇ ਨੇ? ਕਿਉਂਕਿ ਗ੍ਰਨੇਡ ਹਮਲੇ ਦੇ ਵਿੱਚ ਵੀ ਇਹੀ ਗੱਲ ਸਾਹਮਣੇ ਆਈ ਹੈ ਕਿ ਉਹ ਇੱਕ ਡਿਲੀਵਰੀ ਬੁਆਏ ਦੇ ਤੌਰ ਤੇ ਉੱਤੇ ਕੰਮ ਕਰਦੇ ਸੀਗੇ।
ਅ, ਬਿਲਕੁਲ ਤੁਹਾਡੀ ਗੱਲ ਠੀਕ ਹੈ ਜੀ, ਅ, ਕਿਉਂਕਿ ਯੂਥ ਜਿਹੜਾ ਹੈ ਉਹ ਬੜਾ ਵਲਨਰੇਬਲ ਹੁੰਦਾ ਹੈ ਤੇ ਥੋੜੇ ਪੈਸਿਆਂ ਦਾ ਲਾਲਚ ਦੇ ਕੇ ਫੋਰਨ ਹੈਂਡਲਰ ਜਾਂ ਬਾਹਰਲੇ ਮੁਲਕਾਂ ਦੇ ਵਿੱਚ ਬੈਠੇ ਇਸ ਤਰੀਕੇ ਦੇ ਜਿਹੜੇ ਐਂਟੀ ਨੈਸ਼ਨਲ ਐਲੀਮੈਂਟਸ ਨੇ, ਉਹ ਇਹਨਾਂ ਨੂੰ ਕੰਟੈਕਟ ਕਰਕੇ ਥੋੜੇ ਪੈਸੇ ਦਾ ਲਾਲਚ ਦੇ ਕੇ ਆਪਣੇ ਵੱਲ ਕਰਕੇ ਐਂਟੀ ਨੈਸ਼ਨਲ ਐਕਟੀਵਿਟੀਜ਼ ਕਰਾਉਂਦੇ ਨੇ। ਸੋ ਇਹ ਇਹ ਗੱਲ ਗ੍ਰਨੇਡ ਅਟੈਕਸ ਦੇ ਜਿਹੜੇ ਅਕਿਊਜ਼ਡ ਨੇ, ਉਹਨਾਂ ਦੀ ਇੰਟਰੋਗੇਸ਼ਨ ਤੋਂ ਵੀ ਸਾਹਮਣੇ ਆਈ ਹੈ। ਇੱਕ ਕੇਸ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹਾਂਗਾ ਕਿ ਪੱਚੀ ਸੌ ਰੁਪਏ ਦਾ ਲਾਲਚ ਦੇ ਕੇ ਬੰਦੇ ਤੋਂ ਜਿਹੜਾ ਹੈ ਮਤਲਬ ਕਿ ਗੋਲੀਆਂ ਵੀ ਮਰਵਾਈਆਂ ਗਈਆਂ। ਸੋ ਇਸ ਹੱਦ ਤੱਕ ਜਿਹੜਾ ਹੈ ਉਹ ਯੂਥ ਨੂੰ, ਜਿਹੜਾ ਵਲਨਰੇਬਲ ਯੂਥ ਹੈ, ਸੈਕਸ਼ਨ ਹੈ, ਉਹਨੂੰ ਜਿਹੜਾ ਹੈ ਅਲਿਓਰ ਕਰਕੇ ਜਿਹੜਾ ਹੈ ਉਹਨੂੰ ਗਲਤ ਕੰਮਾਂ ਵੱਲ ਧੱਕਦੇ ਨੇ। ਤੇ ਅਸੀਂ ਸਾਡੇ ਕਈ, ਜਿਵੇਂ ਤੁਸੀਂ ਦੇਖਿਆ ਹੋਏਗਾ ਪਿੱਛੇ ਡੀ ਸਾਹਿਬ ਵੱਲੋਂ ਤੇ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਵੱਲੋਂ ਇੱਕ ਸੰਪਰਕ ਪ੍ਰੋਗਰਾਮ ਜਿਹੜਾ ਵੱਡੇ ਲੈਵਲ ਤੇ ਪੂਰੇ ਪੈਨ ਪੰਜਾਬ ਜਿਹੜਾ ਕਰਵਾਇਆ ਗਿਆ। ਅਸੀਂ ਲੋਕਾਂ ਦੇ ਨਾਲ ਪਬਲਿਕ ਪੁਲਿਸ ਪਾਰਟਨਰਸ਼ਿਪ ਦੇ ਤਹਿਤ ਉਹਨਾਂ ਦੇ ਕੋਲ ਗਏ, ਉਹਨਾਂ ਦੇ ਨਾਲ ਰਾਬਤਾ ਰੱਖਿਆ ਤੇ ਸਾਨੂੰ ਇਹਦਾ ਫਾਇਦਾ ਵੀ ਹੋਇਆ। ਸਾਡੀਆਂ ਵਿਲੇਜ ਡਿਫੈਂਸ ਕਮੇਟੀਆਂ ਜਿਹੜੀਆਂ ਨੇ, ਉਹ ਕਾਫੀ ਸਮੇਂ ਤੋਂ ਜਿਹੜੀ ਇਨਐਕਟਿਵ ਪਈਆਂ ਸਨ, ਉਹ ਐਕਟਿਵ ਹੋਈਆਂ ਨੇ। ਸਾਡੇ ਕੋਲ ਇਨਫੋਰਮੇਸ਼ਨ ਆਉਣੀ ਸ਼ੁਰੂ ਹੋਈ ਹੈ। ਰਾਦਰ ਪਿੰਡਾਂ ਦੇ ਵਿੱਚ ਵੀ ਅਵੇਅਰਨੈਸ ਆਈ ਹੈ ਕਿ ਜਿਹੜਾ ਯੂਥ ਹੈ ਉਹਨੂੰ ਡਾਇਰੈਕਸ਼ਨ ਦੇਣੀ ਹੈ, ਕਿਉਂਕਿ ਨਵੇਂ ਸਰਪੰਚੀ ਇਲੈਕਸ਼ਨਸ ਹੋਏ ਨੇ, ਬਹੁਤ ਵਧੀਆ ਲੋਕ ਅੱਗੇ ਵੀ ਆਏ ਨੇ, ਉਹਨਾਂ ਨੇ ਵੀ ਜਿਹੜਾ ਹੈਗਾ ਇਹ ਮੁਹਿੰਮ ਜਿਹੜੀ ਹੈ ਸ਼ੁਰੂ ਕੀਤੀ ਹੈ। ਪਿੰਡਾਂ ਦੇ ਵਿੱਚ ਤੁਸੀਂ ਦੇਖੋਗੇ ਪੁਲਿਸ ਵੱਲੋਂ ਵੀ, ਪੰਜਾਬ ਪੁਲਿਸ ਦੇ ਵੱਲੋਂ ਵੀ ਦੇਖੋ ਖੇਡ ਕਿੱਟਾਂ, ਕ੍ਰਿਕਟ ਦੀਆਂ ਕਿੱਟਾਂ ਜਿਹੜੀਆਂ ਉਹ ਡਿਸਟਰੀਬਿਊਟ ਕੀਤੀਆਂ ਗਈਆਂ ਨੇ। ਤਿੰਨ ਪਿੰਡਾਂ ਦੇ ਵਿੱਚ ਜਿਮ ਜਿਹੜੇ ਹੈ ਉਹ ਵੀ ਓਪਨ ਕਰਵਾਏ ਗਏ ਨੇ। ਮਾਨਯੋਗ ਡੀਜੀਪੀ ਪੰਜਾਬ ਜੀ ਵੱਲੋਂ ਕਾਫੀ ਜਿਹੜਾ ਹੈਗਾ ਸਾਨੂੰ ਸਹਿਯੋਗ ਵੀ ਮਿਲਿਆ। ਵੈਲਫੇਅਰ ਜਿਹੜਾ ਹੈ ਬਾਰਡਰ ਬੈਲਟ ਦੇ ਵਿੱਚ ਜਿਹੜਾ ਯੂਥ ਨੂੰ ਜਿਹੜਾ ਹੈ ਮੋਟੀਵੇਸ਼ਨ ਵਾਸਤੇ ਅਸੀਂ ਪਹਿਲਾਂ ਵੀ ਜਿਹੜਾ ਹੈ, ਜਿਹੜਾ ਯੂਥ ਜਿਹੜਾ ਹੈ ਕੁਝ ਕੰਪੀਟੀਸ਼ਨ ਦੀ ਤਿਆਰੀ ਕਰਨਾ ਚਾਹੁੰਦੇ ਨੇ, ਸਾਡੇ ਵੱਲੋਂ ਖੁੱਲ੍ਹਾ ਇਹ ਸੱਦਾ ਵੀ ਦਿੱਤਾ ਗਿਆ ਵੀ ਸਾਡੇ ਕੋਲ ਅਪਰੋਚ ਕਰੋ। ਅਸੀਂ ਕਿਉਂਕਿ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਸ ਤਰੀਕੇ ਦਾ ਕੋਈ ਪ੍ਰੋਗਰਾਮ ਜਿਹੜਾ ਹੈ ਉਲੀਕ ਰਹੇ ਹਾਂ ਤੇ ਇਹਦੇ ਬਾਰੇ ਜਿਹੜਾ ਯੂਥ ਜਿਹੜਾ ਉਹਨੂੰ ਆਪਣੇ ਉਹਨੂੰ ਐਨਗੇਜ ਵੀ ਕਰਾਂਗੇ, ਉਹਨੂੰ ਮੋਟੀਵੇਟ ਵੀ ਕਰਾਂਗੇ ਤੇ ਕਿਉਂਕਿ ਉਹ ਇਸ ਪਾਸੇ ਨਾ ਜਾਵੇ ਤੇ ਮੁੱਖ ਧਾਰਾ ਵਿੱਚ ਆ ਕੇ ਪੋਜ਼ੀਟਿਵ ਕੰਮ ਜਿਹੜਾ ਹੈ ਉਹ ਕਰੇ।
ਠੀਕ ਹੈ ਸਰ, ਜਿਹੜੇ ਡਿਪੋਰਟ ਹੋ ਕੇ ਆਉਂਦੇ ਨੇ, ਇਹਨਾਂ ਦੀ ਜਾਂਚ ਕਰੋਗੇ ਕਿ ਇਹਨਾਂ ਦੀ ਜਿਹੜੀ ਬੰਦੇ ਕ੍ਰਿਮੀਨਲ ਬੰਦੇ?
ਦੇਖੋ ਜੀ, ਇਹਦੇ ਵਿੱਚ ਇਸ ਤਰੀਕੇ ਦਾ ਹੈ ਕਿ ਜਿਹੜਾ ਫਸਟ ਸਾਡੇ ਕੋਲ ਬੈਚ ਆਇਆ ਸੀ ਅੰਮ੍ਰਿਤਸਰ ਰੂਰਲ ਦੇ, ਉਹਦੇ ਵਿੱਚ ਚਾਰ ਵਿਅਕਤੀ ਸਨ।
ਹਾਂਜੀ।
ਠੀਕ ਹੈ ਜੀ। ਜਿਹੜੀ ਗੱਲ ਤੁਸੀਂ ਜਾਂਚ ਦੀ ਗੱਲ ਕੀਤੀ ਹੈ, ਕਾਫੀ ਹੱਦ ਤੱਕ ਪਹਿਲਾਂ ਹੀ ਉਹਨਾਂ ਦੀ ਜਿਹੜੀ ਹੈ ਐਂਟੀਸੀਡੈਂਟ ਚੈੱਕ ਹੋਏ ਹੁੰਦੇ ਹੈ। ਉਸ ਤੋਂ ਇਲਾਵਾ ਜਿਹੜੇ ਉਹਨਾਂ ਦਾ ਕੁਝ ਐਡਡ ਹੈ ਜਾਂ ਜੋ ਉੱਥੇ ਉਹਨਾਂ ਨੇ ਕੀਤਾ ਹੈ ਜਾਂ ਉਹਨਾਂ ਦਾ ਕੋਈ ਪਿਛਲਾ ਹੈ ਰਿਕਾਰਡ ਹੈ, ਉਹ ਜ਼ਰੂਰ ਚੈੱਕ ਕੀਤਾ ਜਾਂਦਾ ਹੈ। ਪਰ ਕਿਉਂਕਿ ਅਜੇ ਇਸ ਤਰੀਕੇ ਦੀ ਕੋਈ ਗੱਲ ਸਾਹਮਣੇ ਨਹੀਂ ਆਈ ਉਹਨਾਂ ਚਾਰਾਂ ਦੇ ਰਿਗਾਰਡਿੰਗ, ਸੋ ਅਜੇ ਆਪਾਂ ਇਹ ਕਹਿ ਨਹੀਂ ਸਕਦੇ ਕਿ ਉਹਨਾਂ ਦਾ ਕੋਈ ਕ੍ਰਿਮੀਨਲ ਪਾਸਟ ਹੈ ਜਾਂ ਇੱਦਾਂ ਦੀ ਕੋਈ ਗੱਲ ਹੈ। ਜੇ ਕੋਈ ਇੱਦਾਂ ਦੀ ਕੋਈ ਸਾਹਮਣੇ ਆਉਂਦੀ ਹੈ ਤਾਂ ਉਹ ਚੈ ਉਹ ਇਹ ਸਾਰੀਆਂ ਜਿਹੜੀਆਂ।